ਬਾਈ ਗੁਰਜੀ ਦਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ ਪੂਰਬ ਦੇ Hindu ਤੀਰਥ ਦੀ ਯਾਤਰਾ ਵੇਦ ਕਾਲ ਤੋਂ ਹਰਦੁਆਰ ਦਰਿਆ ਗੰਗਾ ਦਾ ਕਿਨਾਰਾ ਇੱਕ ਮਹਾਨ ਪੂਜਨੀਕ ਸਥਾਨ ਮਿਥਿਆ ਚਲਿਆ ਆਉਂਦਾ ਹੈ ਉਚੇ-ਛੇ ਤਿਉਹਾਰ ਦੇ ਦਿਹਾੜਿਆਂ ਤੋਂ ਬਿਨਾ ਹਰ ਰੋਜ਼ ਹੀ ਹਜ਼ਾਰਾਂ Hindu ਹਰਦੁਆਰ ਦੀ ਯਾਤਰਾ ਕਰਦੇ ਤੇ ਹਰ ਕੀ ਪੌੜੀ ਗੰਗਾ ਇਸ਼ਨਾਨ ਕਰਦੇ ਹਨ ਦਿਨੋ-ਦਿਨ ਇਸ ਤੀਰਥ ਦੀ ਮਹਾਨਤਾ ਵਧਦੀ ਹੀ ਗਈ ਅੱਜ ਹਰਦੁਆਰ ਗੰਗਾ ਕਿਨਾਰੇ ਖਿਲਰਿਆ ਹੋਇਆ ਤਕੜਾ ਸ਼ਹਿਰ ਹੈ ਗੁਰੂ ਨਾਨਕ ਜੀ ਦੇ ਸਮੇਂ ਇਹ ਛੋਟਾ ਜਿਹਾ ਸ਼ਹਿਰ ਸੀ ਸਾਰੇ ਹਿੰਦ ਵਿੱਚੋਂ ਲੋਕ ਪੈਦਲ ਤੁਰ ਕੇ ਯਾਤਰਾ ਵਾਸਤੇ ਆਉਂਦੇ ਸਨ ਗ੍ਰੰਥਾਂ ਵਿੱਚ ਲਿਖਿਆ ਹੈ ਕਿ ਪੰਜਾਂ ਪਾਂਡਵਾਂ ਦਾ ਬਾਪ ਰਾਜਾ ਪਾਂਡਵ ਨੇ ਵੀ ਹਰਦੁਆਰ ਹੀ ਚਲਾਣਾ ਕੀਤਾ ਸੀ ਕਿਉਂਕਿ ਉਹ ਆਪਣੀ ਰਾਣੀ ਸਮੇਤ ਯਾਤਰਾ ਕਰਨ ਵਾਸਤੇ ਆਇਆ ਹੋਇਆ ਸੀ ਸੂਰਜ ਗ੍ਰਹਿਣ ਦਾ ਮੇਲਾ ਉੱਜੜ ਗਿਆ ਲੋਕ ਕਰ ਅਨੁਤੋਰ ਗਈ ਜੋ ਸਾਧੂ ਹਰਦਵਾਰ ਤੋਂ ਆਏ ਸਨ ਉਹ ਕਾਫਲਿਆਂ ਵਾਂਗ ਇਕੱਠੇ ਹੋ ਕੇ ਹਰਦਵਾਰ ਨੂੰ ਮੁੜ ਪਏ ਉਹਨਾਂ ਦੇ ਨਾਲ ਉਹ ਯਾਤਰੂ ਵੀ ਰਲ ਗਏ ਜੋ ਹਰਦਵਾਰ ਦੀ ਯਾਤਰਾ ਕਰਨਾ ਚਾਹੁੰਦੇ ਸਨ ਗੁਰੂ ਨਾਨਕ ਜੀ ਵੀ ਸਾਧੂਆਂ ਦੇ ਨਾਲ ਹਰਦਵਾਰ ਨੂੰ ਚੱਲ ਪਏ ਉਹਨਾਂ ਦੀ ਮਨੋ ਭਾਵਨਾ ਤੀਰਥਾਂ ਉੱਤੇ ਹੋ ਰਹੇ ਪਖੰਡ ਨੂੰ ਦੂਰ ਕਰਨਾ ਸੀ ਉਸ ਸਮੇ ਲੋੜ ਦਾ ਧਰਮ ਸੀ ਲੋੜਾਂ ਪੂਰੀਆਂ ਕਰਨ ਵਾਸਤੇ ਹੀ ਯਾਤਰੀ ਤੀਰਥਾਂ ਉੱਤੇ ਪਹੁੰਚਦੇ ਸਨ ਤੇ ਯਾਤ ਰੀਆਂ ਕੋਲੋਂ ਮਾਇਆ ਤੇ ਵਸਤ੍ਰ ਬਸੂਲ ਕਰਕੇ ਬ੍ਰਾਹਮਣ ਤੇ ਪੁਜਾਰੀ ਆਪਣੀਆਂ ਜੀਵਨ ਲੋੜਾਂ ਨੂੰ ਪੂਰੀਆਂ ਕਰਦੇ ਸਨ ਕਪਟ ਪਰਦਾਨ ਸੀ ਸੱਚੀ ਧਾਰਮਿਕ ਸ਼ਰਦਾ ਦਾ ਲੋਕਾਂ ਨੂੰ ਗਿਆਨ ਹੀ ਨਹੀਂ ਸੀ ਜੇ ਕਿਸੇ ਨੇ ਅਣਕੜੇ ਪੱਥਰ ਉੱਤੇ ਲਾਲ ਤਾਕੀ ਪਾ ਕੇ ਦੇਵੀ ਜਾਂ ਦੇਵਤਾ ਬਣਾ ਦਿੱਤਾ ਤਾਂ ਭੋਲੀ ਜਨਤਾ ਉਸ ਨੂੰ ਨੌ ਨਿੱਧ ਤੇ ਸਿੱਧ ਬਖਸ਼ਣ ਵਾਲਾ ਈਸ਼ਵਰ ਮੰਨਣ ਲੱਗ ਪਈ ਪੁਜਾਰੀ ਨੂੰ ਪੂਜਾ ਨਾਲ ਗਰਜ ਹੁੰਦੀ ਹੈ ਰਾਹ ਦੇ ਵਿੱਚ ਜਿੱਥੇ ਵੀ ਪੜਾ ਆਉਂਦਾ ਉੱਥੇ ਹੀ ਗੁਰੂ ਜੀ ਲੋਕਾਂ ਨੂੰ ਨਿਹਾਲ ਕਰਦੇ ਇੱਕ ਓੰਕਾਰ ਦਾ ਪ੍ਰਚਾਰ ਕਰਦੇ ਸਤਨਾਮ ਸਤ ਕਰਤਾਰ ਦੀ ਧੁਨ ਵਿੱਚ ਜੀਵਾਂ ਨੂੰ ਮਗਨ ਕਰਿ ਛਾੜਦੇ ਥੋੜੇ ਦਿਨਾਂ ਵਿੱਚ ਪੰਥ ਮੁਕਾ ਕੇ ਮਰਦਾਨੇ ਸਮੇਤ ਗੁਰੂ ਜੀ ਹਰਦਵਾਰ ਪਹੁੰਚ ਗਏ ਹਰ ਕੀ ਪੌੜੀ ਕੋਲ ਜਾ ਬੈਠੇ ਜਿੱਥੇ ਹੁਣ ਗੁਰਦੁਆਰਾ ਹੈ ਦੂਰ ਤੱਕ ਨੇ ਗਾਂ ਮਾਰੀ ਲੋਕ ਇਸ਼ਨਾਨ ਤੇ ਪੂਜਾ ਕਰਦੇ ਵੇਖੇ ਪੰਡਤਾਂ ਨੂੰ ਵੇਖਿਆ ਉਹ ਯਾਤਰੂਆਂ ਦੇ ਲੇੜੇ ਲਾ ਰਿਹਾ ਸੀ ਮੋਇਆ ਦਾ ਦਾਣ ਲਈ ਜਾਂਦਾ ਸੀ ਗੰਗਾ ਪਾਰ ਦੀਆਂ ਪਹਾੜੀਆਂ ਤੋਂ ਉੱਪਰ ਆ ਕੇ ਸੂਰਜ ਨੇ ਦਰਸ਼ਨ ਦਿੱਤੇ ਸੂਰਜ ਨੂੰ ਵੇਖ ਕੇ ਇਸ਼ਨਾਨ ਕਰਨ ਵਾਲੇ ਲੋਕ ਸੂਰਜ ਵੱਲ ਮੂੰਹ ਕਰਕੇ ਪਾਣੀ ਦੀਆਂ ਚੁੱਲੀਆਂ ਛਕਣ ਲੱਗੇ ਗੁਰੂ ਜੀ ਉਹਨਾਂ ਦੀ ਮੂਰਖਤਾ ਉੱਤੇ ਮੁਸਕੁਰਾਏ ਕਰुणा निध ਨੂੰ ਦਇਆ ਆਈ ਉਹਨਾਂ ਨੂੰ ਲਿਆਉਣ ਨੂੰ ਰਾਹੇ ਪਾਉਣਾ ਸੀ ਸੋਚਿਆ ਕਿ ਨਿਰਾਲਾ ਕੋਤਕ ਕੀਤਾ ਜਾਵੇ ਜਿਸ ਨਾਲ ਲੋਕ ਇਕੱਠੇ ਹੋ ਜਾਣ ਗੁਰੂ ਜੀ ਨੇ ਵਸਤਰ ਉਤਾਰੇ ਗੰਗਾ ਦੇ ਜਾਲ ਵਿੱਚ ਖਲੋਤੇ ਲੋਕ ਚੜ੍ਹੇ ਸੂਰਜ ਨੂੰ ਪੂਰਬ ਦਿਸ਼ਾ ਵੱਲ ਪਾਣੀ ਚੜਾ ਰਹੇ ਤਾਂ ਗੁਰੂ ਜੀ ਪੱਛਮ ਵੱਲ ਮੂੰਹ ਕਰਕੇ ਬੁੱਕਾ ਨਾਲ ਪਾਣੀ ਛੁੱਟਣ ਲੱਗ ਪਏ ਇੱਕ ਦੋ ਨੇ ਦੇਖਿਆ ਉਹਨਾਂ ਗਾਲਣਾ ਗੌਲੀ ਅੱਗੇ ਤੁਰ ਗਏ ਲਾਗੇ ਖਲੋਤੇ ਹੋਏ ਆਹਮੋ ਸਾਹਮਣੇ ਸਿਆਣਿਆਂ ਨੇ ਜਦੋਂ ਦੇਖਿਆ ਤਾਂ ਹੈਰਾਨੀ ਦੇ ਲਹਿਜੇ ਵਿੱਚ ਇੱਕ ਦੂਸਰੇ ਨੂੰ ਆਖਣ ਲੱਗੇ ਇਹ ਬੰਦਾ ਜਾ ਤਾਂ ਸ਼ੁਦਾਈ ਹੈ ਜਾਂ ਭੁੱਲੜ ਲੋਕ ਸੂਰਜ ਦੇਵਤਾ ਨੂੰ ਪਾਣੀ ਦਿੰਦੇ ਹਨ ਇਹ ਪੱਛਮ ਵੱਲ ਛੱਟੀ ਜਾਂਦਾ ਹੈ ਆਪੋ ਵਿੱਚ ਹੀ ਇਉਂ ਗੱਲਾਂ ਕਰਦੇ ਹੋਏ ਉਹ ਇਕੱਠੇ ਹੋ ਗਏ ਚੋਖਾ ਇਕੱਠ ਹੋ ਗਿਆ ਗੁਰੂ ਜੀ ਪਾਣੀ ਛੱਟੀ ਗਏ ਜਦੋਂ ਇਕੱਠ ਭਾਰੀ ਹੋ ਗਿਆ ਤਾਂ ਇੱਕ ਪੰਡਤ ਨੇ ਅੱਗੇ ਹੋ ਕੇ ਆਖਿਆ ਪੁਰਸ਼ਾ ਤੂੰ ਕੌਣ ਹੈ ਹਿੰਦੂ ਕੇ ਮੁਸਲਮਾਨ ਗੁਰੂ ਜੀ ਪਾਣੀ ਝਟਣੋਂ ਰੁਕ ਗਏ ਪੁੱਛਣ ਵਾਲੇ ਵੱਲ ਦੇਖ ਕੇ ਆਖਣ ਲੱਗੇ ਪੁਰਸ਼ਾ ਮੈਨੂੰ ਕੁਝ ਆਖਿਆਈ ਹਾਂ ਮੈਂ ਤੈਨੂੰ ਪੁੱਛਿਆ ਹੈ ਕਿ ਤੂੰ Hindu ਹੈ ਜਾਂ ਮੁਸਲਮਾਨ ਬ੍ਰਾਹਮਣ ਨੇ ਹੰਕਾਰ ਦੇ ਲੱਜ ਵਿੱਚ ਪੁੱਛਿਆ ਮੈਂ Hindu ਹਾਂ ਗੁਰੂ ਜੀ ਨੇ ਤੀਰਸ ਨਾਲ ਉੱਤਰ ਦਿੱਤਾ ਰਬ ਆਪ ਤੇ ਬਸਤਰਾਂ ਨੂੰ ਕੱਛੇ ਮਾਰ ਕੇ ਮਰਦਾਨਾ ਵੀ ਕੋਲ ਆ ਗਿਆ ਗੁਰੂ ਜੀ ਦੀ ਜਬਾਨੋਂ ਇਹ ਦੁਸ਼ਬਦ ਸੁਣਦੇ ਸਾਰ ਪੰਡਤ ਤੇ ਹੋਰ ਲੋਕ ਲਾਲ ਪੀਲੇ ਹੋ ਕੇ ਤੜਫੇ ਚੰਗਾ Hindu ਹੈ ਐਨੀ ਹੁਮਰ ਹੋ ਗਈ ਅਜੇ ਤੱਕ ਤੈਨੂੰ ਇਹ ਵੀ ਨਹੀਂ ਪਤਾ ਕਿ Hindu ਧਰਮ ਕੀ ਹੈ ਲੋਕ ਸੂਰਜ ਦੇਵਤਾ ਨੂੰ ਪਾਣੀ ਦੇਂਦੇ ਹਨ ਤੂੰ ਤੁਰਕਾਂ ਵਾਂਗ ਪੱਛਮ ਨੂੰ ਪਾਣੀ ਸੁੱਟ ਕੇ ਕੁਰੀਤ ਕਰਦਾ ਹੈ ਇਹੋ ਜਏ ਕੁਬੋਲ ਕਈਆਂ ਨੇ ਬੋਲੇ ਪਰ ਗੁਰੂ ਜੀ ਨੇ ਗੁੱਸਾ ਨਹੀਂ ਕੀਤਾ ਸਗੋ ਹੱਸ ਕੇ ਉੱਤਰ ਦਿੱਤਾ ਮਿੱਤਰੋ ਮੈਂ ਕਿਸੇ ਦੇਵਤੇ ਦੀ ਪੂਜਾ ਨਹੀਂ ਕਰਦਾ ਨਾ ਮੁਕਤੀ ਵਾਸਤੇ ਪਾਣੀ ਛੋਟਦਾ ਹਾਂ ਮੈਂ ਪੰਜਾਬੋਂ ਆਇਆ ਹਾਂ ਆਉਂਦਿਆਂ ਹੋਇਆ ਪੰਜਾਬ ਵਿੱਚ ਖੇਤੀ ਬੀਜ ਆਇਆ ਹਾਂ ਪਾਣੀ ਨਾ ਮਿਲਣ ਦੇ ਕਾਰਨ ਸੁੱਕ ਦੀ ਪ੍ਰਤੀਤ ਹੁੰਦੀ ਹੈ ਮੈਂ ਤਾਂ ਪਾਣੀ ਉਸ ਵੱਲ ਛੋਟ ਰਿਹਾ ਹਾਂ ਤਾਂ ਕਿ ਖੇਤੀ ਸੁੱਕੇ ਨਾ ਪੰਡਤ ਦੇ ਦਰਸ਼ਕੀ ਸੁਣ ਕੇ ਖੇੜਖੜਾ ਕੇ ਹੱਸ ਪਏ ਹੱਸਦਿਆਂ ਹੋਇਆਂ ਉਹਨਾਂ ਨੇ ਮਖੌਲ ਉਡਾਇਆ ਇੱਕ ਐਸਾ ਬੰਦਾ ਹੈ ਕਦੀ ਛਟਿਆਂ ਵੀ ਪਾਣੀ ਪੰਜਾਬ ਪਹੁੰਚ ਜਾਵੇਗਾ ਪਾਣੀ ਦਾ ਮੁੜ ਕੇ ਗੰਗਾ ਵਿੱਚ ਹੀ ਰਹਿ ਖੇਤੀ ਪੰਜਾਬ ਵਿੱਚ 200 ਕੋ ਉੱਤੇ ਸੁੱਕ ਰਹੀ ਹੈ ਮੂਰਖਾਂ ਦਾ ਹਾਸਾ ਵੇਖ ਕੇ ਗੁਰੂ ਜੀ ਨੂੰ ਸੁਨਹਿਰੀ ਸਮਾ ਹੱਥ ਆ ਗਿਆ ਉਹ ਉੱਚੀ ਤੇ ਰੋਪ ਦੀ ਰੂਹ ਨਾਲ ਆਖਣ ਲੱਗੇ ਸੁਣੋ ਮੇਰੇ ਸੱਚੇ ਕਰਮ ਵਾਲੇ ਵੇਖ ਕੇ ਹੱਸਣ ਵਾਲੇ ਸੁਣੋ ਮੇਰਾ ਧਰਤੀ ਦੀ ਪੱਦਰ ਦੇ ਛੱਟਿਆ ਪਾਣੀ ਤਾਂ 200 ਕੋ ਪੰਜਾਬ ਵਿੱਚ ਨਹੀਂ ਆ ਪੜੇਗਾ ਪਰ ਤੂੰ ਅੱਡਾ ਸੂਰਜ ਨੂੰ ਦਿੱਤਾ ਹੋਇਆ ਆਕਾਸ਼ ਅਤੇ ਪਿੱਤਰਾਂ ਵਾਲਾ ਛੱਡੀਆਂ ਚੂਲੀਆਂ ਦਾ ਪਾਣੀ ਕਿਵੇਂ ਪਹੁੰਚੇਗਾ ਜਦੋਂ ਕਿ ਸੂਰਜ ਦੀ ਉਚਾਈ ਕਈ ਲੱਖ ਕੋ ਹੈ ਮੇਰੇ ਪਿੱਤਰ ਤਾਂ ਵੈਸੇ ਹੀ ਪਤਾ ਨਹੀਂ ਉਹ ਕਿਹੜੀ ਜ਼ੋਨ ਤੇ ਕਿਹੜੇ ਦੇਸ਼ ਵਿੱਚ ਹਨ ਰਤਾ ਸੋਚੋ ਮੈਂ ਮੂਰਖ ਹਾਂ ਜਾਂ ਤੁਸੀਂ ਸਾਰੇ ਜਗਤ ਗੁਰੂ ਨਾਨਕ ਜੀ ਦੇ ਮੱਖੋਂ ਇਹ ਵਚਨ ਸੁਣ ਕੇ ਸਾਰਿਆਂ ਦਾ ਹਾਸਾ ਕਾਫਰੂ ਹੋ ਗਿਆ ਸੇਰੇ ਨੀਵੇਂ ਹੋ ਗਏ ਉਹਨਾਂ ਨੂੰ ਸੋਝ ਪੈ ਗਈ ਕਿ ਸੱਚਮੁੱਚ ਭੁੱਲੇ ਹਾਂ ਜਿਸ ਪੁਰਸ਼ ਨੂੰ ਕਮਲਾ ਜਾਂ ਮੁਰਖ ਸਮਝ ਕੇ ਹਾਸ ਰਏ ਹਨ ਉਹ ਕੋਈ ਮਹਾਨ ਹਸਤੀ ਹੈ ਅਵਤਾਰ ਰੂਪ ਮਹਾਪੁਰਖ ਹੈ ਸੋਝ ਵਾਲੇ ਬੰਦੇ ਚਰਣੇ ਡਿੱਗ ਪਏ ਗੁਰੂ ਜੀ ਨੇ ਮਿਹਰ ਕੀਤੀ ਸਤ ਕਰਤਾਰ ਦਾ ਸਿਮਰਨ ਕਰਾ ਕੇ ਉਹਨਾਂ ਦੀ ਆਤਮਾ ਨੂੰ ਸਰਜੀਤ ਕਰ ਦਿੱਤਾ ਉਹ નિਹਾਲ ਹੋ ਕੇ ਗੁਰੂ ਜੀ ਦੇ ਸਿੱਖ ਬਣ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ